ਦੇਖੋ ਮਸ਼ਹੂਰੀਆਂ ਵਾਲੇ ਕਿੱਡਾ ਵੱਡਾ ਧੋਖਾ ਖੇਡਦੇ ਨੇ, ਬ੍ਰਾਂਡ ਵਾਲੀਆਂ ਚੀਜ਼ਾਂ ਤੇ ਨਾ ਡੁੱਲਿਆ ਕਰੋ।
ਆਹ ਭਰਾਵੋ ਹੈਗਾ ਮੋਟਰਸਾਈਕਲ। ਅਸਲੀ ਮੋਟਰਸਾਈਕਲ ਇਹ ਹੈ ਜਿਹੜਾ ਕਿ ਪੁਰਾਣੇ ਸਮਿਆਂ ਦੇ ਵਿੱਚ 1979 ਦਾ ਮੋਟਰਸਾਈਕਲ ਆ ਇਹ। ਨਾਲ ਇਹ ਸਾਈਕਲ ਵੀ ਹੈ ਤੇ ਇਹ ਤੇ ਮੋਟਰ ਵੀ ਲੱਗੀ ਹੈ। ਤੁਸੀਂ ਦੇਖੋ, ਆਪਣੇ ਤਾਂ ਜਿਹੜੇ ਚੱਲੇ ਸੀ ਨਾ, ਵੱਡੀਆਂ ਵੱਡੀਆਂ ਸਕੂਟਰੀਆਂ ਇਹ ਚੱਲੀਆਂ ਸੀ, ਉਹ ਬਹੁਤ ਨਿੱਗਰ ਸੀ ਉਹ, ਜਿਹੜੀਆਂ ਆਪਾਂ ਨੇ ਦੇਖੀਆਂ ਉਰੇ। ਇਹ ਕਿਸੇ ਸੱਜਣ ਨੇ ਸਾਂਭਿਆ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਮੋਟਰਸਾਈਕਲ ਆ ਇਹ। ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟਾਂ 'ਚ ਵੀ ਦੱਸਿਓ ਤੇ ਸਾਡੇ ਪੇਜ ਨੂੰ ਫੋਲੋ ਵੀ ਕਰਿਓ। ਨਵੀਆਂ ਤੋਂ ਨਵੀਆਂ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ
ਸੰਗਤ ਜੀ, ਤੁਹਾਨੂੰ ਅੱਜ ਦਿਖਾਉਣੇ ਆ ਇੱਕ ਪਿੰਡ ਤੂਰ ਬਣਜਾਰਾ, ਜ਼ਿਲ੍ਹਾ ਸੰਗਰੂਰ ਵਿੱਚ, ਜਿਸ ਨੂੰ ਦੇਖ ਕੇ ਤੁਹਾਡੀ ਰੂਹ ਆਟੋਮੈਟਿਕ ਹੀ ਖੁਸ਼ ਹੋ ਜਾਣੀ ਹੈ। ਇਸ ਪਿੰਡ ਦੇ ਸਰਪੰਚ ਨੂੰ ਦਿਲੋਂ ਸਲਾਮ ਕਰਨ ਵਾਲੀ ਗੱਲ ਹੀ ਆ ਬਈ। ਤੁਸੀਂ ਦੇਖੋ ਪਿੰਡ ਦਾ ਬੱਸ ਸਟੈਂਡ ਕਿੰਨਾ ਹੀ ਸੋਹਣਾ ਬਣਾਇਆ, ਜੋ ਕਿ ਦੇਖ ਕੇ ਰੂਹ ਬਹੁਤ ਖੁਸ਼ ਹੁੰਦੀ ਹੈ। ਦਿਲੋਂ ਸਲਾਮ ਆ ਯਾਰ ਇਸ ਪਿੰਡ ਦੇ ਸਰਪੰਚ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਿਸ ਅਸਥਾਨ ਤੇ ਹਰ ਇੱਕ ਚਮੜੀ ਦਾ ਰੋਗ ਠੀਕ ਹੁੰਦਾ ਹੈ। ਇਸ ਅਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਰ ਦਿੱਤੇ ਸਨ ਕਿ ਜਿਸ ਨੂੰ ਵੀ ਚਮੜੀ ਦਾ ਰੋਗ ਹੋਊਗਾ, ਇਸ ਅਸਥਾਨ ਤੋਂ ਮਿੱਟੀ ਉਸ ਰੋਗਾਂ ਤੇ ਲਾਵੋ ਤਾਂ ਉਸ ਦੇ ਰੋਗ ਸਾਰੇ ਠੀਕ ਹੋ ਜਾਣਗੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਰ ਦਿੱਤਾ ਸੀ। ਇਹ ਗੁਰਦੁਆਰਾ ਸਾਹਿਬ ਸਿੱਧਸਰ ਸਾਈਂ, ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ ਕਿਸੇ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਮੈਨੂੰ ਆਹ ਵੀਡੀਓ ਬਹੁਤ ਜ਼ਰੂਰੀ ਲੱਗੀ ਸ਼ੇਅਰ ਕਰਨ ਲਈ। ਇੱਥੇ ਦੋ ਮੋਟਰਸਾਈਕਲ ਵਾਲੇ ਸੀ, ਜੋ ਕਿ ਇੱਕ ਔਰਤ ਦੇਖੋ ਫੋਨ ਦੇ ਵਿੱਚ ਹੀ ਬਿਜੀ ਹੈ ਤੇ ਇੱਕ ਉਹ ਪਾਸੇ ਮੁੰਡਾ ਬੈਠਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਇਹ ਕੋਈ ਵਾਰਦਾਤ ਕਰਨ ਵਾਲੇ ਹੈ। ਤੇ ਤੁਸੀਂ ਦੇਖੋਗੇ ਕਿ ਉਹ ਮੁੰਡਾ ਵਾਰ-ਵਾਰ ਉਹਨਾਂ ਮੁੰਡਿਆਂ ਕੰਨੀ ਦੇਖ ਰਿਹਾ ਹੈ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੈ ਬੱਚੇ ਨੂੰ ਚੱਕਣ ਦੀ। ਤੁਸੀਂ ਦੇਖੋ, ਇਹ ਥੋੜ੍ਹੇ ਟਾਈਮ ਤੱਕ ਉਹ ਵਾਪਸ ਆਉਣਗੇ। ਆਹ ਦੇਖੋ, ਮੁੰਡੇ ਨੂੰ ਪੈਸਿਆਂ ਦਾ ਲਾਲਚ ਜਾਂ ਕਿਸੇ ਚੀਜ਼ ਦਾ ਲਾਲਚ ਦਿੰਦੇ ਨੇ ਤੇ ਮੁੰਡਾ ਉਹਨਾਂ ਦੇ ਕੋਲ ਆਵੇਗਾ। ਮੁੰਡਾ ਤੇ ਉਹ ਮੁੰਡੇ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੂੰ ਪਕੜਿਆ। ਇਸੇ ਕਰਕੇ ਬਈ ਆਪਣੇ ਬੱਚਿਆਂ ਦਾ ਧਿਆਨ ਰੱਖੋ, ਜੋ ਕਿ ਅੱਜ ਕੱਲ੍ਹ ਦੁਨੀਆਦਾਰੀ ਦਾ ਸਿਸਟਮ ਹੈ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ। ਵਾਹਿਗੁਰੂ।